ਸਤਿ ਸ੍ਰੀ ਅਕਾਲ ਜੀ। ਦੋਸਤੋ, ਮੈਂ ਅੱਜ ਫੇਰ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਇਆ। ਮੇਰੀ ਕੋਸ਼ਿਸ਼ ਹੈ ਕਿ ਹਰ ਰੋਜ਼ ਵੀਡੀਓ ਤੁਹਾਡੇ ਲਈ ਅਪਲੋਡ ਕਰਾਂ, ਪਰ ਸਪੋਰਟ ਤੁਸੀਂ ਕਰਦੇ ਨਹੀਂ, ਫਿਰ ਦੁੱਖ ਲੱਗਦਾ ਯਾਰ, ਤੂੰ ਵੀਡੀਓ ਇੰਨੀ ਮਿਹਨਤ ਨਾਲ ਅਪਲੋਡ ਕੀਤਾ, ਵੀਡੀਓ ਐਡੀਟਿੰਗ ਕੀਤੀ ਔਰ ਇੰਨੀ ਮਿਹਨਤ ਕਰਕੇ ਵੀਡੀਓ ਐਡੀਟਿੰਗ ਕਰਕੇ ਔਰ ਮੈਂ ਨੈੱਟ ਖਰਚ ਕੇ ਤੁਹਾਡੇ ਲਈ ਵੀਡੀਓ ਅਪਲੋਡ ਕੀਤਾ, ਪਰ ਰਿਸਪੌਂਸ ਤੁਸੀਂ ਦਿੰਦੇ ਨਹੀਂ, ਤੁਸੀਂ ਦੇਖਦੇ ਨਹੀਂ, ਫਿਰ ਬਹੁਤ ਦੁੱਖ ਲੱਗਦਾ। ਮੈਂ ਚਾਹੁੰਦਾ ਕੁਝ ਬਣ ਜਾਵਾਂ, ਪਰ ਤੁਸੀਂ ਨਹੀਂ ਚਾਹੁੰਦੇ ਕਿ ਮੈਂ ਕੁਝ ਬਣਾਂ, ਹੈ ਨਾ? ਪਰ ਤੁਸੀਂ ਸਪੋਰਟ ਕਰ ਦਿਓ ਯਾਰ। ਮੈਂ ਗੱਲ ਕਰਦਾ ਅੱਜ ਮੌਸਮ ਦੀ। ਮੌਸਮ ਦੇ ਵਿੱਚ ਕਿਹਾ ਗਿਆ ਕਿ 2-3 ਦਿਨ ਤੱਕ ਮੀਂਹ ਦੀ ਸੰਭਾਵਨਾ ਹੈਗੀ ਹੈ। ਸਾਡੇ ਪੰਜਾਬ ਦੇ ਲੋਕ, ਪੰਜਾਬ ਦੀ ਧਰਤੀ ਦੇ ਉੱਪਰ ਬਹੁਤ ਸਾਰੇ ਕਿਸਾਨ ਹੈਗੇ ਨੇ, ਜਿਹੜੇ ਛੋਟੇ ਆ, ਵੱਡੇ ਆ, ਹਰ ਵਰਗ ਦਾ ਕਿਸਾਨ ਹੈ। ਅਤੇ ਮੌਸਮ ਦੀ ਮਾਰ ਜਿਹੜੀ ਹੈ ਉਹ ਪੰਜਾਬ ਦੀ ਧਰਤੀ 'ਤੇ, ਪੂਰੇ ਦੇਸ਼ ਦੀ ਧਰਤੀ 'ਤੇ ਹਾਵੀ ਹੁੰਦੀ ਨਜ਼ਰ ਆ ਰਹੀ ਹੈ। ਮੌਸਮ ਨੇ ਜਿੱਦਾਂ ਦਾ ਮਾਹੌਲ ਬਣਾਇਆ, ਤੁਸੀਂ ਦੇਖ ਲਓ ਕਿੰਨੇ ਲੋਕ ਪਰੇਸ਼ਾਨ ਹੋਣਗੇ। ਬਹੁਤ ਸਾਰੇ ਲੋਕਾਂ ਦੇ ਸਾਹ ਸੁੱਕ ਜਾਂਦੇ ਨੇ, ਕਣਕਾਂ ਵੱਢੀਆਂ ਪਈਆਂ ਨੇ, ਫਸਲਾਂ ਬਾਹਰ ਵੱਢੀਆਂ ਪਈਆਂ ਨੇ, ਅਤੇ ਜਿਨ੍ਹਾਂ ਲੋਕਾਂ ਨੇ ਆਪਣੀ ਕਈ ਮਹੀਨੇ, ਕਈ ਦਿਨ ਮਿਹਨਤ ਕੀਤੀ ਹੈ, ਕਈ ਮਹੀਨੇ ਤੱਕ ਉਹਨਾਂ ਨੇ ਦਿਨ ਰਾਤ ਫਸਲ ਪਾਲੀ ਹੈ, ਤਾਂ ਅੱਜ ਉਹਨਾਂ ਦੀ ਫਸਲ ਦੇ ਉੱਪਰ ਜਦੋਂ ਮੀਂਹ ਵਾਲਾ ਮਾਹੌਲ ਬਣ ਜਾਂਦਾ ਤਾਂ ਉਹਨਾਂ ਦੇ ਮਨ ਦਿਲ ਕਿੰਨੇ ਦੁਖੀ ਹੁੰਦੇ ਆ, ਸ਼ਾਇਦ ਉਹਨਾਂ ਤੋਂ ਬਿਹਤਰ ਕੋਈ ਜਾਣ ਨਹੀਂ ਸਕਦਾ, ਕਿਉਂਕਿ ਮੰਡੀਆਂ ਦੇ ਵਿੱਚ ਵੀ ਕਿਸਾਨਾਂ ਦੀ ਫਸਲ ਪਈ ਹੈ, ਤਾਂ ਉੱਤੋਂ ਬੱਦਲਵਾਈ ਹੋ ਗਈ, ਤਾਂ ਬੱਦਲਵਾਈ ਨੇ ਪੰਜਾਬ ਦੇ ਕਿਸਾਨਾਂ ਨੂੰ ਕਿੰਨਾ ਚਿੰਤਾ ਵਿੱਚ ਡਾਲਿਆ ਹੋਏਗਾ। ਇਹ ਫੀਲਿੰਗ ਮੈਨੂੰ ਵੀ ਆ ਜਾਂਦੀ ਹੈ, ਕਿਉਂਕਿ ਮੈਨੂੰ ਪਤਾ ਕਿ ਦਰਦ ਕੀ ਹੁੰਦਾ, ਦੁੱਖ ਕੀ ਹੁੰਦਾ, ਕਿਉਂਕਿ ਮੇਰੇ ਪੈਰ ਖਰਾਬ ਹੈ, ਹੈਂਡੀਕੈਪ ਹਾਂ। ਪਿੱਛੇ ਵੀਲ ਚੇਅਰ ਦੇਖ ਰਹੇ ਹੋ ਤੁਸੀਂ, ਸੋਚਦੇ ਵੀਲ ਚੇਅਰ 'ਤੇ ਕਿਉਂ ਨਹੀਂ ਬੈਠਾ? ਬੈਠਾ ਤਾਂ ਨਹੀਂ ਕਿਉਂਕਿ ਟੁੱਟ ਗਈ ਉਹ ਆ, ਉਹ ਟੁੱਟਣ ਦੇ ਕਰਕੇ ਮੈਂ ਨਹੀਂ ਬੈਠਾ, ਮੈਂ ਥੱਲੇ ਬਹਿ ਕੇ ਵੀਡੀਓ ਬਣਾ ਰਿਹਾ। ਅਤੇ ਇੰਨਾ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੀ ਧਰਤੀ ਦੇ ਮਹਾਨ ਗੁਰੂਆਂ ਪੀਰਾਂ ਦੀ ਧਰਤੀ 'ਤੇ ਪੈਦਾ ਹੋਏ ਲੋਕ ਆ ਔਰ ਮਿਹਨਤੀ ਲੋਕ ਆ। ਤੁਸੀਂ ਮਿਹਨਤ ਕਰਕੇ ਹਰ ਚੀਜ਼ ਨੂੰ ਹਾਸਲ ਕੀਤਾ, ਪੰਜਾਬ ਨੂੰ ਵਿਕਸਿਤ ਕੀਤਾ। ਦੁਬਈ ਵਰਗੀ ਕੰਟਰੀ ਵੀ ਪੰਜਾਬੀਆਂ ਨੇ ਹੀ ਵਿਕਸਿਤ ਕੀਤੀ ਹੈ। ਤੁਸੀਂ ਦੇਖਦੇ ਹੋ ਅਬੂ ਧਾਬੀ ਨੂੰ, ਜਿੱਥੇ ਸਾਰੇ ਪੰਜਾਬੀ ਲੋਕ ਜਾ ਕੇ ਕੰਮ ਕਰਦੇ ਨੇ, ਦਿਨ ਰਾਤ ਹੱਡ ਤੋੜਵੀਂ ਮਿਹਨਤ ਕਰਕੇ ਉਹ ਦੁਬਈ ਨੂੰ ਵਿਕਸਿਤ ਕਰ ਦਿੱਤਾ। ਉੱਥੇ ਸਾਡਾ ਪੰਜਾਬ ਨਸ਼ੇ ਨਾਲ ਬਰਬਾਦ ਹੋ ਗਿਆ। ਪੰਜਾਬ ਦੇ ਹਰ ਘਰ, ਹਰ ਪਿੰਡ ਵਿੱਚ ਨਸ਼ਾ ਚੱਲਦਾ। ਮੈਂ ਤੁਹਾਨੂੰ ਆਪਣੇ ਪਿੰਡ ਦੀ ਸਟੋਰੀ ਸੁਣਾਉਂਦਾ। ਕੁਝ ਸਾਲ ਪਹਿਲਾਂ ਇੱਦਾਂ ਸੀ ਕਿ ਸਾਡੇ ਗਲੀ ਦੇ ਵਿੱਚ ਹੀ ਚਿੱਟਾ ਵਿਕਦਾ ਹੁੰਦਾ ਸੀ, ਸਾਡੇ ਘਰ ਦੇ ਪਾਸ ਹੀ ਸੀ, ਅਤੇ ਉੱਥੇ ਆਮ ਹੀ ਚਿੱਟਾ ਗੱਲ ਸੀ ਕਿ ਚਿੱਟਾ ਆਮ ਹੀ ਮੁੰਡੇ ਜੇਬਾਂ 'ਚ ਪਾ ਕੇ ਘੁੰਮਦੇ ਹੁੰਦੇ ਸੀ। ਇੰਨੇ ਹਾਲਾਤ ਮਾੜੇ ਸੀ ਪੰਜਾਬ ਦੇ। ਇੱਕ ਤਾਂ ਪੰਜਾਬ ਉੱਦਾਂ ਗਰੀਬੀ ਨਾਲ ਜੂਝ ਰਿਹਾ, ਫਿਰ ਦੂਸਰਾ ਭ੍ਰਿਸ਼ਟਾਚਾਰ, ਤੀਸਰਾ ਪੰਜਾਬ ਦੇ ਵਿੱਚ ਮਹਿੰਗਾਈ ਬਹੁਤ ਜ਼ਿਆਦਾ ਆ, ਫਿਰ ਉੱਤੋਂ ਸਰਕਾਰਾਂ ਵੀ ਉੱਦਾਂ ਦੀਆਂ, ਉਹ ਨੇਤਾ ਭ੍ਰਿਸ਼ਟਾਚਾਰੀ ਹੈ, ਅਤੇ ਉੱਤੋਂ ਪੰਜਾਬ ਦੀ ਧਰਤੀ 'ਤੇ ਇੱਕ ਬਹੁਤ ਮਾੜੀ ਚੀਜ਼ ਜਿਹੜੀ ਹੈ ਉਹ ਨਸ਼ਾ ਹੈ। ਤਾਂ ਨਸ਼ਾ ਪੰਜਾਬ ਦੇ ਵਿੱਚ ਚਿੱਟਾ ਘਰਾਂ ਦੇ ਘਰ ਉਜਾੜ ਦਿੱਤੇ ਨੇ, ਘਰਾਂ ਦੇ ਘਰ ਬਰਬਾਦ ਕਰਕੇ ਰੱਖ ਦਿੱਤੇ ਆ। ਤਾਂ ਉੱਤੋਂ ਸਾਡੀ ਬੇਰੁਜ਼ਗਾਰੀ ਵੀ ਹੈ, ਜਿਸ ਨਾਲ ਬਹੁਤ ਸਾਰੇ ਲੋਕ ਅੱਜ ਭੁੱਖੇ ਮਰ ਰਹੇ ਨੇ। ਗਰੀਬ ਲਈ ਬੋਲੇਗਾ ਜਿਹਦਾ ਹੱਕ ਪੰਜਾਬ ਦੇ ਟੱਟੂਆਂ ਨੇ ਮਾਰਿਆ ਹੋਇਆ, ਇਹਨਾਂ ਖੋਤਿਆਂ ਨੇ ਮਾਰਿਆ ਹੋਇਆ, ਤੇ ਇਹਨਾਂ ਖੋਤਿਆਂ ਦੀ ਪੀਪਣੀ ਮੈਂ ਜ਼ਰੂਰ ਵਜਾਊਂਗਾ। ਇਹ ਜਨਤਾ ਦੀ ਪੀਪਣੀ ਵਜਾਉਂਦੇ ਆ ਤਾਂ ਇਹਨਾਂ ਦੇ ਛਿੱਤਰਾਂ ਦੀ ਪੀਪਣੀ ਮੈਂ ਜ਼ਰੂਰ ਵਜਾਊਂਗਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਇਹਨਾਂ ਨੂੰ ਵੋਟਾਂ ਨਾ ਪਾਇਆ ਕਰੋ, ਤੁਸੀਂ ਇਹਨਾਂ ਦਾ ਵੋਟਾਂ ਦਾ ਬਾਈਕਾਟ ਹੀ ਕਰ ਦਿਓ, ਉਹੀ ਚੰਗੀ ਗੱਲ ਹੈ। ਕਿਉਂਕਿ ਵੋਟਾਂ ਤੁਹਾਨੂੰ ਪਾਉਣ ਦਾ ਕੀ ਫਾਇਦਾ? ਨਾ ਤਾਂ ਤੁਹਾਨੂੰ ਦਾਲ ਮਿਲਣੀ, ਨਾ ਤੁਹਾਨੂੰ ਸਸਤੀ ਸਬਜ਼ੀ ਮਿਲਣੀ, ਨਾ ਤੁਹਾਨੂੰ ਸਸਤਾ ਪੈਟਰੋਲ ਮਿਲਣਾ, ਨਾ ਸਸਤਾ ਤੁਹਾਨੂੰ ਡੀਜ਼ਲ ਮਿਲਣਾ, ਨਾ ਤੁਹਾਨੂੰ ਸਸਤੀ ਗੈਸ ਮਿਲਣੀ ਆ। ਫਿਰ ਵੋਟਾਂ ਪਾਉਣ ਦਾ ਕੀ ਫਾਇਦਾ? ਤੁਹਾਨੂੰ ਨੌਕਰੀ ਵੀ ਨਹੀਂ ਮਿਲਣੀ, ਤੁਹਾਡੇ ਬੱਚੇ ਜਾਣੇ ਵੀ ਬਾਹਰ ਹੀ ਆ ਨਾ, ਕਰਜ਼ ਲੈ ਕੇ ਬਾਹਰ ਜਾਓਗੇ। ਤੁਹਾਨੂੰ ਪਤਾ ਕਰਜ਼ ਵੀ ਕਿੰਨਾ ਮਹਿੰਗਾ ਹੋ ਗਿਆ। ਪਹਿਲਾਂ ਤਾਂ ਕਰਜ਼ ਆਸਾਨੀ ਨਾਲ ਮਿਲ ਜਾਂਦਾ ਸੀ, ਪਰ ਹੁਣ ਕਰਜ਼ ਬਹੁਤ ਮੁਸ਼ਕਲ ਮਿਲਦਾ ਹੈ। ਬਹੁਤ ਸਾਰੇ ਲੋਕ ਸਬਸਿਡੀਆਂ ਲੈਂਦੇ ਨੇ, ਲੋਨ ਲੈਂਦੇ ਨੇ, ਵਿਚਾਰੇ ਤੋਂ ਕਰਜ਼ ਨਹੀਂ ਮੁੜਦੇ, ਬੜੀ ਤੰਗੀ ਹੁੰਦੀ ਹੈ। ਅੱਜ ਦੇਖੋ ਕਿੰਨਾ ਮਾਹੌਲ ਖਰਾਬ ਹੋ ਗਿਆ, ਬਹੁਤ ਸਾਰੇ ਕਿਸਾਨਾਂ ਦੀ ਫਸਲ ਬਰਬਾਦ ਹੋ ਗਈ ਔਰ ਸਰਕਾਰ ਨੇ ਕੀ ਕੀਤਾ? ਕੁਝ ਵੀ ਨਹੀਂ। ਮੁਆਵਜ਼ਾ ਦੇ ਦਿੱਤਾ? ਨਹੀਂ। ਦੋ ਚਾਰ ਲੋਕਾਂ ਨੂੰ ਮੁਆਵਜ਼ਾ ਦੇ ਕੇ ਕਹਿੰਦੇ ਸੀ 5 ਲੱਖ ਨੂੰ ਦੇ ਦਿੱਤਾ, 10 ਲੱਖ ਨੂੰ ਦੇ ਦਿੱਤਾ। ਇਹ ਕੁਝ ਨਹੀਂ ਦਿੰਦੇ ਯਾਰ, ਦੋ ਚਾਰ ਲੋਕਾਂ ਦਾ ਦੇ ਕੇ ਔਰ 5 ਲੱਖ ਗਿਣਾ ਦਿੰਦੇ ਨੇ। ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਲੋਕ ਮੈਨੂੰ ਵੀ ਸਪੋਰਟ ਕਰੋ। ਮੈਨੂੰ ਤਾਂ ਵੈਸੇ ਪੈਸਾ ਪੂਸੇ ਦੀ ਲੋੜ ਨਹੀਂ, ਮੈਂ ਨਹੀਂ ਪੈਸਾ ਮੰਗਦਾ, ਮੈਂ ਤੁਹਾਡਾ ਸਪੋਰਟ ਮੰਗਦਾ, ਮੈਨੂੰ ਸਪੋਰਟ ਚਾਹੀਦਾ। ਜੇ ਤੁਸੀਂ ਸਪੋਰਟ ਕਰਦਾ ਫਿਰ ਆਪਣੇ ਆਪ ਕੁਝ ਨਾ ਕੁਝ ਆ ਜਾਏਗਾ ਮੈਨੂੰ, ਰੱਬ ਵੱਲੋਂ ਆ ਜਾਏਗਾ। ਪਰ ਮੈਨੂੰ ਮਦਦ ਹੀ ਮਿਲ ਜੇ ਨਾ। ਮਦਦ ਕੀ ਹੈ? ਸਰਕਾਰ ਤੱਕ ਆਵਾਜ਼ ਮੇਰੀ ਚਲੀ ਜਾਏ, ਪੰਜਾਬ ਦੇ ਮੇਰੇ ਜਿਹੜੇ ਲੋਕ ਹੈ, ਸਰਕਾਰੀ ਮੁਲਾਜ਼ਮ, ਅਫਸਰ ਆ ਵੱਡੇ ਅਹੁਦਿਆਂ 'ਤੇ, ਸ਼ਾਇਦ ਮੇਰੀ ਉਹਨਾਂ ਤੱਕ ਆਵਾਜ਼ ਚਲੀ ਜਾਏ, ਕਿਉਂਕਿ ਮੈਂ ਹੈਂਡੀਕੈਪ ਹਾਂ। ਆ ਪਿੱਛੇ ਵੀਲ ਚੇਅਰ ਤੁਸੀਂ ਦੇਖ ਲਓ, ਇਹ ਟੁੱਟ ਗਈ ਹੋ ਆ। ਅੱਜ 4-5 ਸਾਲ ਪਹਿਲਾਂ ਮੈਨੂੰ ਮਿਲੀ ਸੀ ਇਹ, ਤਾਂ ਟੁੱਟੀ ਹੋਈ ਮਿਲੀ ਸੀ। ਇਹ ਟੁੱਟੀ ਹੋਈ ਕਿੱਦਾਂ ਮਿਲੀ, ਤੁਹਾਨੂੰ ਅਗਲੇ ਵੀਡੀਓ 'ਚ ਦੱਸ ਦੂੰਗਾ ਕਿ ਕਿੱਦਾਂ ਮਿਲੀ ਆ। ਪਰ ਹਾਂ, ਇਹ ਤੁਸੀਂ ਮੈਨੂੰ ਮਦਦ ਕਰੋਗੇ ਤਾਂ ਮੇਰੀ ਜ਼ਿੰਦਗੀ ਆ, ਨਹੀਂ ਤਾਂ ਮੇਰਾ ਤਾਂ ਰਾਮ ਰਾਮ ਸੱਤ ਹੈ ਭਰਾਵੋ। ਇਸ ਕਰਕੇ ਮੈਂ ਤੁਹਾਡੇ ਸਪੋਰਟ ਦੀ ਜ਼ਰੂਰਤ ਮੰਗਦਾ, ਤੁਹਾਨੂੰ ਉਮੀਦ ਕਰਦਾ ਕਿ ਤੁਸੀਂ ਮੈਨੂੰ ਸਪੋਰਟ ਕਰੋਗੇ। ਤੁਹਾਡਾ ਸਾਥ।